ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜਾ ਆਪਣਾ ਆਪਾਂ ਵਲੌਗ ਹੈਗਾ, ਵਲੌਗ ਆਪਾਂ ਪਾਉਂਦੇ ਆਂਗੇ, ਆਪਣਾ ਜਿਹੜਾ ਚੈਨਲ ਦਾ ਨੇਮ ਹੈਗਾ ਕਾਲਿਕਾ ਵਲੌਗਸ ਹੈਗਾ, ਤੁਸੀਂ ਉਹਨੂੰ ਜਾ ਕੇ ਮਤਲਬ ਸਰਚ ਕਰਕੇ ਨਿਕਲਿਆ ਹੋਊਗਾ ਹਨਾ, ਤੇ ਕਾਲਿਕਾ ਵਲੌਗਸ, ਉਹਨੂੰ ਜਾ ਕੇ ਜਰੂਰ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਜਿੰਨੀ ਤੁਸੀਂ ਮੇਰੇ ਮਤਲਬ ਇਹ ਚੈਨਲ ਨੂੰ ਸਪੋਰਟ ਕੀਤੀ ਹੈ, ਉਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਜਿਹੜਾ ਲਿੰਕ ਪਾਇਆ ਹੋਇਆ ਹੈਗਾ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋਗੇ ਤੇ ਉਹ ਲਿੰਕ ਨੂੰ ਮਤਲਬ ਓਪਨ ਕਰ ਸਕਦੇ ਹੋਗੇ, ਫਿਰ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਆਪਾਂ ਡੇਲੀ ਵਲੌਗ ਪਾਇਆ ਪਾਉਂਦੇ ਆਂਗੇ, ਅੱਜ ਵੀ ਮੈਂ ਵਲੌਗ ਪਾਇਆ ਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਡੇਲੀ ਪਾਇਆ ਕਰਾਂਗੇ ਤੇ ਚੈੱਕ ਕਰ ਚੈੱਕ ਕਰ ਲਿਓ ਜਰੂਰ ਚੈਨਲ ਨੂੰ। ਪਲੀਜ਼ ਮੇਰੀ ਰਿਕੁਐਸਟ ਹੈ, ਸਬਸਕ੍ਰਾਈਬ ਜਰੂਰ ਕਰਿਓ। ਅੱਜ ਮੈਂ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਈ ਹੈਗੀ, ਮੋਟੇ ਪਸ਼ਮੀਨੇ ਦੇ ਨੇਗੇ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ ਹਨਾ ਵੀ ਸਾਨੂੰ ਮੋਟੇ ਸੂਟ ਚਾਹੀਦੇ ਨੇ ਹਨਾ, ਤੁਸੀਂ ਲੈ ਕੇ ਆਓ, ਲੈ ਕੇ ਆਓ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ, ਫੈਬਰਿਕ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ।
ਕੱਟ ਦੇ।
ਤੇ ਬਾਕੀ ਜਿਹੜੇ ਰੇਟ ਹੈਗਾ ਇਹਨਾਂ ਦਾ ਬਿਲਕੁਲ ਜਾਇਜ਼ ਹੈਗਾ, ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ, ਜਿੰਨੇ ਤੁਸੀਂ ਚਾਹੋ ਸੂਟ ਲੈ ਸਕਦੇ ਹੋਗੇ। ਮੈਂ ਤੁਹਾਨੂੰ ਦੱਸ ਦੂੰ ਵੀ ਇੱਕ ਥਾਨ ਦੇ ਵਿੱਚ ਕਿੰਨੇ ਸੂਟ ਨੇਗੇ। ਤੇ ਅੱਜ ਆਪਣਾ ਸਟਾਕ ਹੈਗਾ ਜਿਹੜਾ ਆਇਆ ਸੀਗਾ, ਪਹਿਲਾਂ ਅਸੀਂ ਮੈਡੀਸਨ ਲੈਣ ਗਏ ਸੀਗੇ ਸੰਗਰੂਰ, ਮੇਰੀ ਸੰਗਰੂਰ ਤੋਂ ਮੈਡੀਸਨ ਚੱਲਦੀ ਹੈਗੀ, ਉੱਥੇ ਅਸੀਂ ਮੈਡੀਸਨ ਲੈ ਕੇ ਆਏਂਗੇ ਪਹਿਲਾਂ। ਸੂਟ ਇਹਦੇ ਵਿੱਚ ਹੋਣਗੇ ਤਿੰਨ ਤਿੰਨ ਸੂਟ ਹੋਣਗੇ। ਜਿਹੜੇ ਸੂਟ ਨੇਗੇ ਇਹ ਤੁਹਾਨੂੰ ਆਲ ਓਵਰ ਮਿਲਣਗੇ, ਮੈਚਿੰਗ ਨਹੀਂ ਹੈਗੇ। ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ, ਕੋਈ ਬੁਰ ਨਹੀਂ ਆਊਗਾ, ਕੁਛ ਨਹੀਂ ਆਊਗਾ, ਬਸ ਪਲੇਟਾਂ ਤੇ ਜਿਹੜੀ ਹੈਗੀ ਤੁਸੀਂ ਜਦੋਂ ਸਟਿਚ ਕਰਵਾਉਣਾ ਕੱਪੜਾ ਲਗਵਾਉਣਾ ਹੈਗਾ ਜ਼ਰੂਰ। ਲਓ ਜੀ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹ ਇਹਦੇ ਵਿੱਚ ਤਿੰਨ ਸੂਟ ਨੇ ਜੀ, ਤਿੰਨ ਸੂਟ ਹੈਗੇ ਨੇਗੇ। ਤੁਸੀਂ ਸਟੱਫ ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਵਗੈਰਾ ਡਾਈ ਕਰਵਾ ਸਕਦੇ ਹੋਗੇ, ਕਿਸੇ ਵੀ ਤਰ੍ਹਾਂ ਦਾ, ਹਰ ਫੈਬਰਿਕ ਦਾ ਦੁਪੱਟਾ ਹੈਗਾ ਆਪਣੇ ਕੋਲੇ, ਤਾਂ ਤੁਸੀਂ ਡਾਈ ਕਰਵਾ ਸਕਦੇ ਹੋਗੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਆਲ ਓਵਰ ਸੂਟ ਹੈ। ਤੇ ਜਿਹੜਾ ਪ੍ਰਾਈਸ ਹੈਗਾ, ਪ੍ਰਾਈਸ ਰਹੇਗਾ ਸਾਢੇ ਅੱਠ ਸੌ। ਤੇ ਕੋਈ ਕੰਪਲੇਂਟ ਨਹੀਂ ਹੈਗੀ ਫੈਬਰਿਕ ਦੇ ਵਿੱਚ, ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਕੋਈ ਸ਼ਰਿੰਕ ਨਹੀਂ ਹੁੰਦਾ ਹੈਗਾ। ਤੁਸੀਂ ਜਦੋਂ ਸਿਲਾਈ ਕਰਨਾ ਹੈਗਾ, ਪਲੇਟਾਂ ਦੇ ਨੀਚੇ ਕੱਪੜਾ ਜ਼ਰੂਰ ਲਗਵਾ ਲਿਓ ਆਪਣੇ ਟੇਲਰ ਤੋਂ। ਵੈਸੇ ਵੀ ਤੁਸੀਂ ਜਿੰਨੇ ਵੀ ਸੂਟ ਸਿਲਾਈ ਕਰਵਾਉਣੇ, ਤੁਸੀਂ ਆਪਣਾ ਕੱਪੜਾ ਜ਼ਰੂਰ ਲਗਵਾਇਆ ਕਰੋ, ਅਸੀਂ ਤਾਂ ਲਗਾ ਕੇ ਦਿੰਦੇ ਆਂਗੇ। ਲਓ ਜੀ, ਸਾਢੇ ਅੱਠ ਸੌ ਪ੍ਰਾਈਸ ਹੈਗਾ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਸਿਲਾਈ ਹੋ ਕੇ ਤਾਂ ਬਾਹਲੇ ਸੋਹਣੇ ਬਣਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ, ਸਾਡੇ ਵਲੌਗਸ ਜ਼ਰੂਰ ਦੇਖਿਆ ਕਰੋ।
ਅਸੀਂ ਵਲੌਗਸ ਬਣਾਉਂਦੇ ਨਹੀਂ ਹੈਗੇ, ਅਸੀਂ ਕੈਮਰਾ ਹੀ ਨਹੀਂ ਫੜਦੇ।
ਸੀ। ਪਹਿਲਾਂ ਤਾਂ ਪੋਰਟਰੇਟ ਹੁੰਦਾ, ਪੋਰਟਰੇਟ ਪਤਾ ਨਹੀਂ ਕੁਝ ਹੁੰਦਾ, ਉਹ ਹੁੰਦਾ ਸੀਗਾ, ਤਾਂ ਫਿਰ ਵਧੀਆ ਬਣ ਜਾਂਦਾ ਸੀ ਵਲੌਗ। ਹੁਣ ਉਹ ਵਿਚਾਰਾ ਟੁੱਟ ਗਿਆ, ਹੁਣ ਹੱਥ ਨਾਲ ਹੋ ਨਹੀਂ ਜਾਂਦਾ, ਔਖਾ ਹੋ ਜਾਂਦਾ।
ਟਰਾਈਪੋਡ, ਟਰਾਈਪੋਡ ਟੁੱਟ ਗਿਆ।
ਹਾਂ, ਟਰਾਈਪੋਡ,
ਹਾਂ, ਮੈਂ ਪਤਾ ਨਹੀਂ ਕੀ ਪੋਰਟਰੇਟ ਦੀ ਗੱਲ ਕਰ ਰਹੀ, ਮੈਂ ਕੈਮਰੇ ਦੀ ਗੱਲ ਕਰ।
ਪੋਰਟਰੇਟ ਪੋਰਟਰੇਟ
ਲਓ ਜੀ, ਚਲੋ ਬਸ ਹੁਣ ਚੁੱਪ ਕਰੋ।
ਟਰਾਈਪੋਡ।
ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋ, ਮਸਟਰਡ ਦੇ ਵਿੱਚ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ।
ਬਹੁਤ ਸੋਹਣਾ ਕਲਰ ਹੈ ਜੀ ਇਸਦਾ ਵੀ।
ਬੁਟੀਕ ਵਾਲਿਆਂ ਕੋਲ।
ਕੀ ਲਓ ਜੀ, ਇਹ ਵੀ ਜਿਹੜਾ ਸੂਟ ਹੈਗਾ ਪੰਦਰਾਂ ਮੀਟਰ ਹੈ ਆਪਣੇ ਕੋਲੇ, ਤਿੰਨ ਸੂਟ ਅਵੇਲੇਬਲ ਹੈਗੇ ਨੇਗੇ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਸਾਢੇ ਅੱਠ ਸੌ ਪ੍ਰਾਈਜ਼ ਰਹੇਗਾ। ਸਿਲਾਈ ਕਰਾਉਣਾ ਸਿਲਾਈ ਕਰਾਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਓ, ਜਿਵੇਂ ਵੀ ਮੰਗਵਾਉਣਾ ਚਾਹੁੰਦੇ ਸੂਟ ਉਸੇ ਤਰ੍ਹਾਂ ਤੁਸੀਂ ਮੰਗਵਾ ਸਕਦੇ ਹੋ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ, ਬੇਫਿਕਰ ਹੋ ਕੇ ਜਿਹੜੇ ਤੁਸੀਂ ਸੂਟ ਉਹ ਲੈ ਸਕਦੇ ਹੋਗੇ। ਦੇਖੋ ਇਹ ਵੀ ਪ੍ਰਿੰਟ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ, ਸਾਢੇ ਅੱਠ ਸੌ ਇਹਦਾ ਪ੍ਰਾਈਸ ਹੈਗਾ। ਤੇ ਅਗਲਾ ਸ਼ੇਡ ਰਹੇਗਾ ਮਹਿਰੂਨ। ਆਪਾਂ ਬਾਹਲੇ ਨਾ ਤਾਂ ਡੱਲ ਜਿਹੇ ਕਲਰ ਲੈ ਕੇ ਆਉਂਦੇ ਆਂਗੇ, ਡੱਲ ਕਲਰ ਅਸੀਂ ਤਾਂ ਨਹੀਂ ਲੈ ਕੇ ਆਉਂਦੇ, ਜਿੰਨੀਆਂ ਵੀ ਭੈਣਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਉਹ ਡਾਰਕ ਕਲਰਾਂ ਦੀਆਂ ਸ਼ੌਕੀਨ ਨੇਗੀਆਂ, ਤਾਂ ਕਰਕੇ ਫਿਰ ਆਪਾਂ ਡੱਲ ਕਲਰ ਥੋੜ੍ਹੀ ਲੈ ਕੇ ਆਉਂਦੇ ਹਾਂ, ਕੋਈ ਕੋਈ ਸੋਬਰ ਜੇ
ਨਾਲ ਬੁਟੀਕ ਵਾਲੇ ਭੈਣਾਂ ਲੈ ਜਾਂਦੇ ਨੇ ਜਿਹੜੀਆਂ।
ਦੋ ਚਾਰ ਕੁ। ਹਾਂ, ਜਿਹੜੇ ਤੁਸੀਂ ਹੈ ਨਾ ਬੁਟੀਕ ਵਾਲੀਆਂ ਭੈਣਾਂ ਮੇਰੇ ਤੋਂ ਸਟਾਕ ਲਿਜਾਣਾ ਚਾਹੁੰਦੇ ਹੋਗੇ ਤਾਂ ਤੁਸੀਂ ਲਿਜਾ ਸਕਦੇ ਹੋਗੇ। ਇਹ ਨਹੀਂ ਹੈਗਾ ਹਨਾ ਵੀ ਤੁਸੀਂ ਮੇਰੇ ਤੋਂ ਸਟਾਕ ਲੈ ਕੇ ਜਾਓਗੇ ਵੀ ਮੈਂ ਤੁਹਾਡਾ ਕੋਈ ਵੀ ਨਾਮ ਲਵਾਂਗੀ ਵੀ ਉਹ ਮੇਰੇ ਤੋਂ ਲੈ ਕੇ ਜਾ ਰਹੇ ਨੇ ਜਾਂ ਕੁਛ ਵੀ। ਹਰ ਇੱਕ ਮਤਲਬ ਜੋ ਵੀ ਸਟਾਕ ਲੈ ਕੇ ਜਾ ਰਹੇ ਨੇਗੇ, ਹਰ ਇੱਕ ਦੀ ਪ੍ਰਾਈਵੇਸੀ ਰੱਖ ਦਿਆਂਗੇ ਅਸੀਂ। ਤੇ ਤੁਸੀਂ ਸਟਾਕ ਹੈ ਜਿਹੜਾ ਮੰਗਵਾ ਸਕਦੇ ਹੋ, ਔਨਲਾਈਨ ਮੰਗਵਾ ਕੇ ਦੇਖ ਲਓ ਚਾਰ ਤੋਂ ਪੰਜ ਸੂਟ, ਤੇ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਨੇ ਜਿਹੜੇ ਸੂਟ ਆਪਾਂ ਦੇਵਾਂਗੇ। ਤੇ ਆਪਾਂ ਦਿੰਦੇ ਵੀ ਹਾਂ, ਬਹੁਤ ਕਾਲਸ ਆਉਂਦੀਆਂ ਨੇ ਵੀ ਅਸੀਂ ਸਟਾਕ ਲੈਣਾ ਬੁਟੀਕ ਵਾਲੀਆਂ ਭੈਣਾਂ ਦੀਆਂ, ਤਾਂ ਤੁਸੀਂ ਲੈ ਸਕਦੇ ਹੋਗੇ। ਜਿਹੜਾ ਮਤਲਬ ਤੁਹਾਡਾ ਨਾਮ ਹੋਊਗਾ, ਤੁਹਾਡਾ ਬੁਟੀਕ ਦਾ ਨਾਮ ਹੋਊਗਾ, ਸਾਰਾ ਮਤਲਬ ਕੋਈ ਪ੍ਰਾਈਵੇ ਪ੍ਰਾਈਵੇਸੀ ਰਹੂਗੀ ਸਾਰੇ ਉਹਦੇ ਵਿੱਚ, ਕੋਈ ਵੀ ਮਤਲਬ ਇੱਦਾਂ ਨਹੀਂ ਹੈਗਾ ਵੀ ਇਹ ਆਹ ਕਰਾਂਗੇ ਅਸੀਂ ਕੁਛ ਵੀ ਤੁਹਾਨੂੰ ਵੀ ਕਿਸੇ ਦੇ ਸਾਹਮਣੇ ਰੱਖਾਂਗੇ ਵੀ ਤੁਸੀਂ ਸਾਡੇ ਤੋਂ ਲਿਆ ਜਾਂ ਕੁਛ ਵੀ। ਲਓ ਜੀ, ਅਗਲਾ ਕਲਰ ਹੈਗਾ ਗਾ ਮਹਿਰੂਨ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈ ਇਹ ਵਾਲਾ ਵੀ। ਤਿੰਨ ਕਲਰ ਨੇਗੇ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਸਾਢੇ ਅੱਠ ਸੌ ਪ੍ਰਾਈਸ ਹੈਗਾ ਤੇ ਸਾਢੇ ਅੱਠ ਸੌ ਪ੍ਰਾਈਸ ਰਹੇਗਾ, ਸ਼ਿਪਿੰਗ ਪਲੱਸ ਸ਼ਿਪਿੰਗ ਹੈਗੀ। ਤੇ ਤਿੰਨ ਤਿੰਨ ਸੂਟ ਆਪਣੇ ਕੋਲੇ ਅਵੇਲੇਬਲ ਨੇਗੇ। ਭੈਣਾਂ ਦੀ ਡਿਮਾਂਡ ਸੀ ਵੀ ਠੀਕ ਪ੍ਰਾਈਸ ਦੇ ਵਿੱਚ ਸੂਟ ਹੋਣੇ, ਸਾਰੇ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਲਓ ਜੀ, ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਿਓਰ ਮਸਲੀਨ ਦੇ ਸੂਟ, ਰਾਮਟੈਕਸ ਦਾ ਸਟੱਫ ਹੈਗਾ, ਦੋ ਕਲਰ ਅਵੇਲੇਬਲ ਨੇਗੇ ਆਪਣੇ ਕੋਲੇ, ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ।
ਦੋ ਸੂਟ ਅਵੇਲੇਬਲ ਨੇ ਬਸ। ਰਾਮਟੈਕਸ ਦਾ ਸਟਾਫ ਹੈਗਾ, ਫੁੱਲ ਪਿਓਰ ਮਸਲੀਨ ਹੈਗੀ। ਲਓ ਜੀ, ਬਿਲਕੁਲ ਲਾਈਟ weight, lining ਲੱਗੂਗੀ, ਜਿੱਦਾਂ ਤੁਸੀਂ ਹੁਣ ਪਾਰਟੀ ਵੇਅਰ ਬਣਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਦੇਖੋ ਸ਼ਾਈਨ ਹੈਗੀ ਬਿਲਕੁਲ। ਲਓ ਜੀ,
ਸੇਮ ਆ ਰਿਹਾ ਕਲਰ ਵੀ।
ਕਲਰ ਹੈ ਜਿਹੜਾ ਸੇਮ ਆ ਰਿਹਾ ਹੈਗਾ, ਕੋਈ ਕਲਰ ਦੇ ਵਿੱਚ ਫਰਕ ਨਹੀਂ। ਬ੍ਰਾਂਡ ਰਹੇਗਾ ਰਾਮਟੈਕਸ, ਪ੍ਰਾਈਸ ਰਹੇਗਾ ਜੀ ਦੋ ਹਜ਼ਾਰ, ਜਿਹੜੀ ਸ਼ਿਪਿੰਗ ਹੈਗੀ ਉਹ ਐਕਸਟਰਾ ਹੋਏਗੀ। ਫੁੱਲ ਪਿਓਰ ਮਸਲੀਨ ਹੈਗੀ, ਤੁਸੀਂ ਚਾਹੇ ਦੀ ਇਹਨੂੰ ਮੁੱਠੀ ਦੇ ਵਿੱਚ ਲੈ ਸਕਦੇ ਹੋਗੇ। ਦੇਖੋ ਇੰਨਾ ਕੁ ਜ਼ਿਆਦੇ, ਦੇਖੋ ਸਟੱਫ ਫੁੱਲ ਪਿਓਰ ਹੈ ਬਿਲਕੁਲ, ਲਾਈਨਿੰਗ ਲੱਗੂਗੀ ਤੇ ਇਹਦੇ ਵਿੱਚ ਦੋ ਕਲਰ ਨੇਗੇ। ਦੁਪੱਟਾ ਇਹਦੇ ਨਾਲ ਤੁਸੀਂ ਮਸਲੀਨ ਦਾ ਰੱਖ ਸਕਦੇ ਹੋਗੇ। ਦੋ ਕਲਰ ਅਵੇਲੇਬਲ ਨੇਗੇ, ਇੱਕ ਬੇਬੀ ਪਿੰਕ ਹੈ, ਇੱਕ ਪੈਰਟ ਹੈ। ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਰਹੇਗਾ ਦੋ ਹਜ਼ਾਰ। ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਨੇਗੀਆਂ। ਇਹਦੇ ਤੁਸੀਂ ਪੈਚ ਵਰਕ ਕਰਵਾ ਲਓ, ਵਰਕ ਵੀ ਕਰਵਾ ਸਕਦੇ ਹੋ। ਬਾਕੀ ਜਿਹੜਾ ਮੇਰੇ ਸੂਟ ਪਾਇਆ ਹੋਇਆ ਇਹਦੇ ਨਾਲ ਦੇ ਸੂਟ, ਇਹ ਕਲਰ ਦਾ ਫਰਕ ਆ ਰਿਹਾ ਹੈਗਾ, ਇਗਨੋਰ ਕਰਿਓ, ਉੱਨੀ ਵੀਹ ਦਾ ਫਰਕ ਆ ਰਿਹਾ ਹੋਣਾ, ਪਰ ਇਹ ਲਾਈਟ ਗ੍ਰੀਨ ਕਲਰ ਹੈ, ਡਾਰਕ ਨਹੀਂ ਹੈਗਾ, ਸੋਬਰ ਜਿਹੇ ਕਲਰ ਨੇ।
ਇਹ ਥੋੜਾ ਲਾਈਟ ਆ। ਇਹ 'ਚ ਫਿ ਇਹ 'ਚ ਫਿੱਕਾ ਆ ਰਿਹਾ।
ਇਹਦੇ ਵਿੱਚ ਜ਼ਿਆਦਾ ਲਾਈਟ ਆ ਰਿਹਾ, ਜ਼ਿਆਦਾ ਲਾਈਟ ਆ ਰਿਹਾ, ਇੰਨਾ ਲਾਈਟ ਨਹੀਂ ਹੈਗਾ ਇਹ ਵਾਲਾ, ਥੋੜਾ ਡਾਰਕ ਹੈ ਤੋਂ। ਮਤਲਬ ਬ੍ਰਾਂਡ ਰਹੇਗਾ ਰਾਮਟੈਕਸ, ਦੋ ਹਜ਼ਾਰ ਦਾ ਸੂਟ ਹੈ, ਸ਼ਿਪਿੰਗ ਐਕਸਟਰਾ ਹੈਗੀ, ਉਹ ਤੁਹਾਨੂੰ ਦੱਸ ਦਾਂਗੇ ਵੀ ਕਿੰਨੀ ਸ਼ਿਪਿੰਗ ਹੈ। ਦੁਪੱਟਾ ਇਹਦੇ ਨਾਲ ਤੁਸੀਂ ਆਪਣੇ ਕੋਲੇ ਫੁੱਲ ਪਿਓਰ ਦੇ ਦੁਪੱਟੇ ਹੈਗੇ ਨੇ, ਤੁਸੀਂ ਰਖਵਾ ਸਕਦੇ ਹੋ, ਨਾਲ ਲੈਸ ਵਗੈਰਾ ਲਗਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ।
ਸਹੀ ਆ।
ਠੀਕ ਹੈ ਜੀ, ਅੱਜ ਇੰਨੇ ਹੀ ਸੂਟ ਸੀਗੇ ਜਿੰਨੇ ਮੈਂ ਤੁਹਾਨੂੰ ਦਿਖਾਏ ਨੇਗੇ, ਬਾਕੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆਂਗੇ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਬਾਕੀ ਆ ਜਿਹੜੇ ਮੇਰੇ ਸੂਟ ਪਾਇਆ ਹੋਇਆ ਹੈਗਾ, ਇਹਦੇ ਨਾਲ ਦੇ ਸੂਟ ਬਣ ਰਹੇ ਨੇਗੇ। ਪ੍ਰਾਈਸ ਹੈਗਾ ਇਹਦਾ ਪੰਤਾਲੀ ਸੌ, ਤਰਤਾਲੀ ਸੌ, ਪੰਤਾਲੀ ਸੌ ਤੱਕ ਇਹ ਜਿਹੜਾ ਸੂਟ ਹੈਗਾ ਰੈਡੀ ਹੁੰਦਾ ਹੈਗਾ। ਬਾਟਮ ਤੇ ਵੀ ਵਰਕ ਹੋਇਆ ਹੋਇਆ ਹੈਗਾ ਇਹਦੇ। ਬਾਕੀ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਰਹੀ ਹਾਂ ਜੀ, ਆਪਣਾ ਵਲੌਗਸ ਵਾਲਾ ਚੈਨਲ ਕਾਲਿਕਾ ਵਲੌਗਸ ਹੈਗਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਹੈਗਾ ਤੇ ਤੁਸੀਂ ਉਹਨੂੰ ਮਤਲਬ ਲਿੰਕ ਨੂੰ ਓਪਨ ਕਰਕੇ ਖੁੱਲ੍ਹ ਜੂਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਚੈਨਲ ਮੇਰਾ ਜਰੂਰ ਸਬਸਕ੍ਰਾਈਬ ਕਰਿਓ, ਜਿੰਨੀ ਸਪੋਰਟ ਮੈਨੂੰ ਇਹ ਚੈਨਲ ਤੇ ਦਿੱਤੀ ਗਈ ਉੱਧਰ ਵੀ ਇੰਨੀ ਸਪੋਰਟ ਕਰਿਓ। ਤੇ ਬਾਕੀ ਆਪਾਂ ਡੇਲੀ ਵਲੌਗ ਪਾਉਂਦੇ ਆਂਗੇ ਹਨਾ, ਅੱਜ ਵੀ ਪਾਇਆ ਹੈਗਾ ਤੇ ਜਰੂਰ ਦੇਖਿਓ ਹਨਾ। ਭੈਣਾਂ ਨੂੰ ਐ ਹੋਊਗਾ ਵੀ ਇੱਧਰ ਵਲੌਗ ਨਹੀਂ ਪੈ ਰਿਹਾ, ਆਪਾਂ ਉੱਧਰ ਪਾਉਣ ਲੱਗ ਗਏ। ਵਲੌਗ ਵਾਲਾ ਚੈਨਲ ਹੈ ਜਿਹੜਾ ਆਪਾਂ ਅਲੱਗ ਬਣਾ ਲਿਆ, ਉਹ 'ਤੇ ਤੁਸੀਂ ਚੈੱਕ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।